NANAKSAR KALERAN ਮਤਲਬ ਸਾਰੇ ਹੀ ਨਾਨਕਸਰਾਂ ਤੇ ਨਾ ਜੀ ਤਕਰੀਬਨ ਇੱਕੋ ਹੀ ਜੋ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਸਮੇਂ ਦੀ ਮਰਿਆਦਾ ਉਹਨਾਂ ਨੇ ਪ੍ਰਚਲਿਤ ਕੀਤੀ ਸੀ, ਤਕਰੀਬਨ ਉਹੀ ਚੱਲਦੀ ਹੈ।
ਹਾਂਜੀ। ਬਿਲਕੁਲ ਜੀ।
NANAKSAR KALERAN ਵੀ ਇਸੇ ਤਰ੍ਹਾਂ ਹੀ ਸਵੇਰੇ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਅਹ ਜਦੋਂ ਕੀਰਤਨ ਸ਼ੁਰੂ ਹੁੰਦਾ ਨਾ ਜੀ, ਕੀਰਤਨ ਸ਼ੁਰੂ ਹੋਣ ਤੋਂ ਅੱਧਾ ਘੰਟਾ ਪਹਿਲਾਂ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੇਵਾ ਹੋ ਜਾਂਦੀ ਹੈ।
ਹਾਂਜੀ। ਬਿਲਕੁਲ ਜੀ। ਹਾਂਜੀ। ਠੀਕ ਹੈ ਜੀ।
ਅੱਜ ਕੱਲ੍ਹ ਜਿਹੜੀ ਉਹ ਸੇਵਾ ਹੈ ਉਹ ਸਨਮਾਨਯੋਗ ਸੰਤ ਬਾਬਾ ਗੁਰਜੀਤ ਸਿੰਘ ਜੀ ਉਹ ਨਿਭਾ ਰਹੇ ਹੈ।
ਗੁਰਜੀਤ ਸਿੰਘ ਜੀ ਕਰ ਠੀਕ ਹੈ ਜੀ।
ਮਤਲਬ ਪਹਿਲਾਂ ਮਤਲਬ ਉਹ ਮਹਾਂਪੁਰਸ਼ ਆਪ ਜੀ ਨੂੰ ਸ਼ਾਇਦ ਨਾ ਪਤਾ ਹੋਵੇ ਕਿ ਉਹਨਾਂ ਦੇ ਜਿਹੜੇ ਵੱਡੇ ਮਹਾਂਪੁਰਸ਼ ਸਨ, ਉਹ ਬਾਬਾ ਕੁੰਦਨ ਸਿੰਘ ਜੀ ਤੋਂ ਬਾਅਦ ਫਿਰ ਦੋ ਤਿੰਨ ਮਹਾਂਪੁਰਸ਼ ਆਏ ਹੈ।
ਹਾਂਜੀ।
ਪਹਿਲੇ ਮਹਾਂਪੁਰਸ਼ ਵੱਡੇ ਭਜਨ ਸਿੰਘ ਜੀ ਸਨ, ਉਹ ਬਾਬਾ ਈਸ਼ਰ ਸਿੰਘ ਜੀ ਵੇਲੇ ਦੇ ਬਹਿੰਗਮ ਸੀ।
ਠੀਕ ਹੈ ਜੀ।
ਉਹ ਚਾਲੀ ਕੁ ਦਿਨ ਰਹੇ, ਸੋ ਦੁਰਘਟਨਾ ਵਾਪਰ ਗਈ।
ਹਾਂਜੀ।
ਫਿਰ ਬਾਬਾ ਛੋਟੇ ਭਜਨ ਸਿੰਘ ਜੀ ਉਹਨਾਂ ਦੀ ਜਗ੍ਹਾ ਤੇ ਆਏ ਤੇ ਉਹ ਵੀ ਬਾਬਾ ਕੁੰਦਨ ਸਿੰਘ ਜੀ ਹੋਰਾਂ ਕੋਲ ਰਹਿੰਦੇ ਸਨ।
ਠੀਕ ਹੈ ਜੀ।
ਉਹਨਾਂ ਨੇ ਪੰਦਰਾਂ ਕੁ ਸਾਲ ਦੇ ਸੇਵਾ ਕੀਤੀ ਹੈ।
ਠੀਕ ਹੈ ਜੀ।
ਫਿਰ ਉਹ ਬਾਬਾ ਗੁਰਮੇਲ ਸਿੰਘ ਜੀ, ਉਹ ਡੇਢ ਕੁ ਸਾਲ ਹੀ ਸਰੀਰ ਕਰਕੇ ਰਹੇ।
ਠੀਕ। ਠੀਕ।
ਉਹਨਾਂ ਤੋਂ ਬਾਅਦ ਜਿਹੜੀ ਸੇਵਾ ਹੈ ਉਹ ਸੰਤ ਬਾਬਾ ਗੁਰਜੀਤ ਸਿੰਘ ਜੀ ਹੋਰਾਂ ਨੂੰ ਮਿਲੀ ਹੈ।
ਹਾਂਜੀ। ਠੀਕ ਹੈ ਜੀ।
ਤੇ ਹੁਣ ਇਸ ਵੇਲੇ ਮੇਰੇ ਖਿਆਲ ਦੇ ਵਿੱਚ ਕਈ ਸਾਲ ਹੋ ਗਏ ਹੋਣੇ ਹੈ ਤੇ ਬਾਬਾ ਗੁਰਜੀਤ ਸਿੰਘ ਜੀ ਬਹੁਤ ਹੀ ਸੁਚੱਜੇ ਢੰਗ ਨਾਲ, ਬੜੇ ਸੋਹਣੇ ਢੰਗ ਨਾਲ ਉੱਥੇ ਸੇਵਾ ਬਾਬਾ ਜੀ ਨਿਭਾ ਰਹੇ ਹੈ।
ਠੀਕ ਹੈ। ਹਾਂਜੀ। ਹਾਂਜੀ।
ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਮਤਲਬ ਐਦਾਂ ਲੱਗਦਾ ਹੈ ਕਿ ਉਹਨਾਂ ਦੇ ਚਿੱਤ ਵਿੱਚ ਵੀ ਜਿਵੇਂ ਉਹਨਾਂ ਦੇ ਮੁਰਸ਼ਿਦ ਸਨ ਨਾ ਬਾਬਾ ਕੁੰਦਨ ਸਿੰਘ ਜੀ।
ਹਾਂਜੀ। ਹਾਂਜੀ ਹਾਂਜੀ। ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰੂ ਨਾ ਇੱਥੇ NANAKSAR KALERAN 'ਚ ਬਿਰਾਜਮਾਨ, ਇਹ ਉਹੀ ਸਰੂਪ ਹੈ ਮਹਾਰਾਜ ਦਾ ਜਿਹੜਾ ਫਿਰੋਜ਼ਪੁਰ ਸ- ਦੇ ਵਿੱਚ?
ਹਾਂਜੀ, ਬਿਲਕੁਲ। ਉਹ ਸਰੂਪ ਜਿਹੜਾ ਨਾ ਜੀ, ਉਹ ਹਰ ਰੋਜ਼ ਨਹੀਂ ਪ੍ਰਕਾਸ਼ ਕੀਤਾ ਜਾਂਦਾ।
ਹਾਂਜੀ। ਠੀਕ ਹੈ ਜੀ।
ਉਹ ਉੱਪਰ ਪਾਲਕੀ ਹੈ ਜਿਹੜੀ, ਪਾਲਕੀ ਵਿੱਚ ਹੁੰਦਾ ਹੈ।
ਠੀਕ ਹੈ ਜੀ।
ਹਰ ਰੋਜ਼ ਪ੍ਰਕਾਸ਼ ਹੋਣ ਵਾਲੇ ਗੁਰੂ ਸਾਹਿਬ ਅਲੱਗ ਹੈ।
ਠੀਕ ਹੈ ਜੀ।
ਫਿਰ ਜਿਵੇਂ ਬਾਬਾ ਗੁਰਜੀਤ ਸਿੰਘ ਜੀ ਆਉਂਦੇ ਆ, ਅੰਦਰ ਗੁਰੂ ਸਾਹਿਬਾਂ ਦੇ ਅੰਦਰ ਕੋਈ ਥੋੜ੍ਹੇ ਬਹੁਤ ਕੋਈ ਫੁੱਲ ਵਗੈਰਾ ਰੱਖ ਕੇ
ਹਾਂਜੀ। ਹਾਂਜੀ।
ਫਿਰ ਅੰਦਰ ਗੁਰੂ ਸਾਹਿਬਾਂ ਦੇ ਰੁਮਾਲਾ ਲਾਇਆ ਜਾਂਦਾ ਹੈ।
ਅੱਛਾ ਜੀ।
ਰੁਮਾਲਾ ਲਾ ਕੇ ਫਿਰ ਉੱਤੇ ਹਾਰ ਪਾਇਆ ਜਾਂਦਾ ਹੈ।
ਇਹ ਸਾਰੀ ਸੇਵਾ ਬਾਬਾ ਗੁਰਜੀਤ ਸਿੰਘ ਜੀ NANAKSAR KALERAN 'ਚ ਨਿਭਾਉਂਦੇ ਆ?
ਗੁਰ ਹਾਂ, ਬਾਬਾ ਗੁਰਜੀਤ ਸਿੰਘ ਜੀ ਕਰਦੇ।
ਬਾਬਾ ਗੁਰਜੀਤ ਸਿੰਘ ਜੀ ਨੇ, ਠੀਕ ਹੈ।
ਹਾਂ, ਉੱਥੇ ਉੱਥੇ ਇਹ ਸੇਵਾ ਜਿਹੜੀ ਹੈ ਨਾ ਜੀ, ਇਹ ਇਹ ਬਾਬਾ ਗੁਰਜੀਤ ਸਿੰਘ ਜੀ ਕੋਲੇ ਹੈ।
ਹਾਂਜੀ। ਠੀਕ।
ਜਿਵੇਂ ਤੁਸੀਂ ਪੁੱਛਿਆ ਕਿ ਉਹ ਫਿਰ ਉੱਥੇ ਬਾਬਾ ਗੁਰਜੀਤ ਸਿੰਘ ਜੀ ਹੋਰੀ ਆ ਕੇ ਫਿਰ ਉਹ ਰੁਮਾਲਾ ਲਾ ਕੇ, ਹਾਰ ਲਾ ਕੇ ਤੇ ਫਿਰ ਸੈਂਟ ਅੰਦਰ ਕਰਕੇ, ਸਪਰੇਅ ਕਰਕੇ ਫਿਰ ਗੁਰੂ ਸਾਹਿਬਾਂ ਦਾ ਪਰਦਾ ਚੁੱਕਿਆ ਜਾਂਦਾ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਅੱਛਾ ਜੀ।
ਹਾਂਜੀ, ਫਿਰ ਪਰਦਾ ਚੁੱਕਿਆ ਜਾਂਦਾ ਹੈ। ਪਰਦਾ ਚੁੱਕਣ ਦਾ ਮਤਲਬ ਇਹ ਹੈ ਕਿ ਹੁਣ ਗੁਰੂ ਸਾਹਿਬ ਜੀ ਦਾ ਦੀਵਾਨ ਵਿੱਚ ਜਾਣ ਦਾ ਸਮਾਂ ਹੋ ਗਿਆ।
ਸਮਾਂ ਹੋ ਗਿਆ।
ਸੇਵਾ ਤੋਂ ਬਾਅਦ ਤਾਂ ਤਕਰੀਬਨ ਜਿਵੇਂ ਬਾਬਾ ਕੁੰਦਨ ਸਿੰਘ ਜੀ ਹੋਰੀ ਮਰਿਆਦਾ ਦਾ ਪਾਲਣ ਕਰਦੇ ਸਨ ਨਾ, ਹੁਣ ਬਾਬਾ ਗੁਰਜੀਤ ਸਿੰਘ ਹੋਰੀ ਮਤਲਬ ਉਹ ਉਸੇ ਹੀ ਇੱਕ ਨਕਸ਼ੇ ਕਦਮ ਤੇ ਚੱਲਦੇ ਆ, ਤਕਰੀਬਨ ਸੇਵਾ ਦੇ ਟਾਈਮ ਉੱਥੇ ਹਾਜ਼ਰ ਹੋਣਾ ਹੈ।
ਠੀਕ। ਠੀਕ ਹੈ। ਹਾਂਜੀ। ਮਤਲਬ ਆਪ ਹਾਂਜੀ।
ਇੰਨੀ ਕੁ ਵਾਟ ਜਾਣਾ ਹੈ ਜਿੰਨੀ ਕੁ ਵਾਟ ਜਾ ਕੇ ਤੁਸੀਂ ਆ ਸਕਦੇ ਹੋ।
ਉੱਥੇ ਝੋਰੜੀ, ਹਾਂਜੀ।
ਜਿਵੇਂ ਝੋਰੜੀ ਚਲੇ ਗਏ।